ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ। ਆਵਲਾ ਸਾਹਿਬ ਦਾ ਪਹਿਲਾਂ ਐਮਸੀ ਆ, ਬਹੁਤ ਜ਼ਰੂਰੀ ਸੀ ਜੀ।
ਧੰਨਵਾਦ ਵੀਰੇ। ਵੀਰੇ, ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਹੀਂ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹੋ ਜਿਹੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ ਹੀ ਰਹੇ।
ਦੋਵਾਂ ਨੂੰ ਪੱਕੀ ਨੌਕਰੀ ਦਿੰਦੇ ਆ ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਣਾ, ਚਿੱਠੀ ਬਣਾ ਕੇ ਦਿੰਦਾ।
ਜੀ।
ਤੇ ਕੱਲ ਤੋਂ ਪੱਕੀ ਨੌਕਰੀ ਤੁਹਾਡੇ ਦੋਵਾਂ ਦੀ, ਤੁਸੀਂ ਇਕੱਠੇ ਚਲੇ ਜਾਇਆ ਕਰੋ ਤੇ ਇਕੱਠੇ ਆ ਜਾਇਆ ਕਰੋ। ਫਿਰੋਜ਼ਪੁਰ ਤੁਹਾਨੂੰ ਦੇ
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ। ਆਵਲਾ ਸਾਹਿਬ ਦਾ ਪਹਿਲਾਂ ਐਮਸੀ ਆ, ਬਹੁਤ ਜ਼ਰੂਰੀ ਸੀ ਜੀ।
ਧੰਨਵਾਦ ਵੀਰੇ। ਵੀਰੇ, ਇੱਕ ਬੇਨਤੀ ਅਸੀਂ ਕਰਦੇ ਹਾਂ, ਕਿਉਂਕਿ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਹੀਂ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹੋ ਜਿਹੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ ਹੀ ਰਹੇ।
ਦੋਵਾਂ ਨੂੰ ਪੱਕੀ ਨੌਕਰੀ ਦਿੰਦੇ ਆ ਤੇ ਕੱਲ ਤੋਂ ਹੀ ਤੁਹਾਨੂੰ ਮੈਂ ਹੁਣੇ ਗੱਲ ਕਰਾਣਾ, ਚਿੱਠੀ ਬਣਾ ਕੇ ਦਿੰਦਾ।
ਜੀ।
ਤੇ ਕੱਲ ਤੋਂ ਪੱਕੀ ਨੌਕਰੀ ਤੁਹਾਡੇ ਦੋਵਾਂ ਦੀ, ਤੁਸੀਂ ਇਕੱਠੇ ਚਲੇ ਜਾਇਆ ਕਰੋ ਤੇ ਇਕੱਠੇ ਆ ਜਾਇਆ ਕਰੋ। ਫਿਰੋਜ਼ਪੁਰ ਤੁਹਾਨੂੰ ਦੇ।